ਕਹਿੰਦਾ ਮੈਂ ਹੀ ਸਭ ਕੁਝ ਬਣਾ ਲੈਣਾ ਇਹਦੇ ਤੇ। ਹਾਂਜੀ, ਟਰੰਪ ਨੇ ਹੀ ਇਹ ਕੀਤਾ ਤੇ ਟਰੰਪ ਨਾਲੇ ਕਹਿੰਦਾ ਸੀ ਵੀ ਮੈਂ ਤਾਂ ਅੱਜ ਕਹਿ ਰਿਹਾ ਸੀਗਾ, ਉਹ ਪਿੱਠੂ ਜਿਹੜਾ ਹੈਗਾ ਪਾਕਿਸਤਾਨ ਦਾ ਤੁਹਾਡਾ ਆਪਣਾ ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ, ਕਹਿੰਦਾ ਭਈ ਆਹ ਜਿਹੜੀ ਕਹਿੰਦਾ ਅੱਗੇ ਸੱਤ ਜੰਗਾਂ 'ਚ ਤੁਸੀਂ ਜਿਹੜੀ ਸ਼ਾਂਤੀ ਕਰਾਈ ਤੇ ਆਹ ਗਾਜ਼ਾ ਵਾਲੀ ਅੱਠਵੀਂ ਜੰਗ ਜਿਹੜੀ ਹੈ ਨਾ ਇਹ ਕੀਤੀ ਆ, ਤੇ ਮੈਂ ਤੁਹਾਡਾ ਨਾਂ ਜਿਹੜਾ ਰਹਿ ਗਿਆ ਵਿੱਚ ਹੀ ਨਾਂ ਤੁਹਾਡਾ ਜਿਹੜਾ ਨਾ ਉਹ ਨੋਬਲ ਪ੍ਰਾਈਜ਼ ਦੇ ਲਈ ਜਿਹੜਾ ਪੀਸ ਨੋਬਲ ਪ੍ਰਾਈਜ਼ ਲਈ ਪ੍ਰਪੋਜ਼ ਕਰਦਾ। ਦੁਨੀਆ ਦਾ ਨਸਲ ਪ੍ਰਸਤ ਸਭ ਤੋਂ ਜ਼ਿਆਦਾ ਆਦਮੀ, ਹਾਂਜੀ, ਜਿਹੜਾ ਪਤਾ ਨਹੀਂ ਰੱਬ ਨੇ ਕਿਉਂ, ਅੱਲਾ ਨੇ ਕਿਉਂ ਇਸ ਤਰ੍ਹਾਂ ਬੰਦਾ ਭੇਜਿਆ ਨੇਤਨਯਾਹੂ, ਉਹ ਕਹਿੰਦਾ ਵੀ ਨਹੀਂ, ਅਸੀਂ ਜਿਹੜੀਆਂ ਸ਼ਰਤਾਂ ਰੱਖੀਆਂ ਸੀ ਉਹ ਜਿੰਨਾ ਚਿਰ ਪੂਰਤੀ ਨਹੀਂ ਹੋਈ ਓਨਾ ਚਿਰ ਅਸੀਂ ਇਹਨੇ ਮੰਨਣ ਯੋਗ ਨਹੀਂ ਗਾ, ਅਸੀਂ ਇਹਨੂੰ ਮੰਨਦੇ ਨਹੀਂ। ਉਹਨਾਂ ਲੋਕਾਂ ਜਿਹੜੇ ਭੁੱਖੇ ਲੋਕ ਮਰ ਰਹੇ ਨੇ, ਜਿਨ੍ਹਾਂ ਬੱਚਿਆਂ ਨੂੰ ਕੋਈ ਦਵਾਈ ਨਹੀਂ, ਕੋਈ ਪਾਣੀ ਨਹੀਂ, ਪਿੰਜਰ ਹੋਏ ਬੱਚੇ ਘਰਾਂ 'ਚ ਬੈਠੇ, ਔਰਤਾਂ ਬੈਠੀਆਂ, ਹਾਂਜੀ, ਬੰਦਿਆਂ ਬੱਚਿਆਂ ਦੇ ਜਿਹੜੇ ਕੋਈ ਕੱਟਿਆ ਜਾਂਦਾ, ਜਿੱਥੇ ਸੱਟਾਂ ਲੱਗੀਆਂ, ਗੋਲੀਆਂ ਵੱਜੀਆਂ ਜਾਂ ਛਰੇ ਵੱਜੇ ਨੇ, ਉਹਨਾਂ ਨੂੰ ਜਿਸ ਤਰ੍ਹਾਂ ਜਲਾਦ ਜਿਹੜਾ ਕੱਟਦਾ ਨਾ, ਕੋਈ ਬੱਕਰੇ ਨੂੰ ਕੱਟਦਾ ਜਾਂ ਹੋਰ, ਤੇ ਉਹਨਾਂ ਦੇ ਅੰਗ ਜਿਹੜੇ ਕਿਸ ਤਰ੍ਹਾਂ ਮਾਰ ਮਾਰ ਕੇ ਕੜਲ ਕੜਲ ਕੱਟਦਾ, ਉਹ ਤਾਂ ਉੱਥੇ ਉਹਨਾਂ ਨੂੰ ਵਿੱਚ ਐਨਸਥੀਸੀਆ ਦੇਣ ਲਈ ਕੋਈ ਚੀਜ਼ ਹੈ ਨਹੀਂ।
ਕਿ 5 ਕਰੋੜ 50 ਲੱਖ ਟਨ ਮਲਬਾ ਜਿਹੜਾ ਨਾ ਉੱਤੇ ਇਨਫਰਾਸਟ੍ਰਕਚਰ ਟੁੱਟਿਆ ਭੱਜਿਆ, ਮਤਲਬ 5 ਕਰੋੜ 50 ਲੱਖ ਟਨ ਉਹ ਜਿਹੜਾ ਹੈ ਉਹ ਮਲਬਾ ਪਿਆ ਹੈ।